ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਨੇ ਤੇ ਬਾਸਮਤੀ ਪਨੀਰੀ ਵਿੱਚ ਨਦੀਨਨਾਸ਼ਕ ਪਾਉਣ ਦਾ ਸਹੀ ਤਰੀਕਾ ਤੇ ਸਮਾਂ ਤੇ ਉਸ ਦੀ ਵਰਤੋਂ। ਕਈ ਵਾਰ ਕਿਸਾਨ ਵੀਰ ਜਿਹੜੀ ਉਹ ਪਨੀਰੀ ਦੇ ਨਾਲ ਹੀ ਪਾ ਦਿੰਦੇ ਆ, ਜੋ ਕਿ ਗਲਤ ਹੈ। ਤੇ ਨਦੀਨਨਾਸ਼ਕ ਆਪਾਂ ਕਿੰਨੇ ਦਿਨਾਂ ਬਾਅਦ ਪਾਉਣੇ ਆ ਤੇ ਕਿਹੜੇ ਕਿਹੜੇ ਪਾਉਣੇ ਆ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਨਦੀਨ ਕੰਟਰੋਲ ਕਰਨ ਵਾਸਤੇ ਮੈਂ ਤੁਹਾਡੇ ਨਾਲ ਪਹਿਲਾਂ ਵੀਡੀਓ ਵਿੱਚ ਜਾਣਕਾਰੀਆਂ ਸਾਂਝੀਆਂ ਕੀਤੀਆਂ ਹਾਂ ਨੇ ਵੀ ਕਿਵੇਂ ਆਪਾਂ ਪਨੀਰੀ ਬੀਜਣ ਤੋਂ ਪਹਿਲਾਂ ਪੰਦਰਾਂ ਤੋਂ ਵੀਹ ਦਿਨ ਖੇਤ ਦੀ ਤਿਆਰੀ ਕਰਨੀ ਹੈ, ਉਹਨੂੰ ਪਾਣੀ ਲਾਉਣਾ ਹੈ, ਫਿਰ ਨਦੀਨ ਉੱਗਣ ਫਿਰ ਉਹਨੂੰ ਵਾਹ ਦੇਣਾ ਹੈ। ਇਹ ਆਪਣਾ ਜਿਹੜਾ ਸਭ ਤੋਂ ਸਸਤਾ ਅਤੇ ਸੌਖਾ ਤਰੀਕਾ ਹੈ, ਕਿਉਂਕਿ ਵਿੱਚ ਹੋਰ ਫਸਲਾਂ ਦੇ ਵੀ ਬੀਜ ਹੁੰਦੇ ਨੇ, ਉਹ ਆਪਾਂ ਜਿਹੜੇ ਨਦੀਨਨਾਸ਼ਕਾਂ ਨਾਲ ਕੰਟਰੋਲ ਨਹੀਂ ਕਰ ਸਕਦੇ, ਕਿਉਂਕਿ ਨਦੀਨਨਾਸ਼ਕਾਂ ਨਾਲ ਤਾਂ ਆਪਾਂ ਸੁਆਂਕ ਜਾਂ ਹੋਰ ਜਿਹੜੇ ਨਦੀਨ ਨੇ ਉਹ ਖਤਮ ਕਰ ਸਕਦੇ ਹਾਂ, ਚੋਭਾ ਵਗੈਰਾ ਜਿਹੜਾ ਉਹ ਜਾਂ ਦੂਜੀ ਫਸਲ ਦਾ ਰਲੇਵਾਂ, ਉਹ ਨਦੀਨਨਾਸ਼ਕ ਨਹੀਂ ਖਤਮ ਕਰਦੇ। ਜਿਹੜਾ ਨਦੀਨਨਾਸ਼ਕ ਆਪਾਂ ਵਰਤਦੇ ਹਾਂ, ਉਹ ਪਨੀਰੀ ਦੀ ਬਿਜਾਈ ਸਮੇਂ ਭੁੱਲ ਕੇ ਵੀ ਨਹੀਂ ਵਰਤਣਾ। ਕਈ ਕਿਸਾਨ ਵੀਰ ਕਰਦੇ, ਪਨੀਰੀ ਦੇ ਨਾਲ ਹੀ ਪਾ ਦਿੰਦੇ। ਕੋਈ ਵੀ ਨਦੀਨਨਾਸ਼ਕ ਜਿਹੜਾ ਹੈ ਉਹ ਪਨੀਰੀ ਦੀ ਬਿਜਾਈ ਦੇ ਸਮੇਂ ਨਹੀਂ ਵਰਤਣਾ ਭੁੱਲ ਕੇ ਵੀ। ਪਨੀਰੀ ਦੀ ਬਿਜਾਈ ਤੋਂ ਤਿੰਨ ਦਿਨ ਬਾਅਦ ਜੇ ਤੁਸੀਂ ਪੁੰਗਰਿਆ ਹੋਇਆ ਬੀਜ ਬੀਜਦੇ ਹੋ, ਤਿੰਨ ਦਿਨਾਂ ਬਾਅਦ ਜਦੋਂ ਤੁਸੀਂ ਦੂਜਾ ਜਾਂ ਤੀਜਾ ਪਾਣੀ ਆਪਦੇ ਖੇਤ ਦੇ ਹਿਸਾਬ ਨਾਲ ਲਾਉਣਾ, ਉਸ ਵਕਤ ਤੁਸੀਂ ਸੌਫਟ ਸੈਂਤੀ ਪੁਆਇੰਟ ਪੰਜ ਪਰਸੈਂਟ E C, ਉਹਦੇ ਵਿੱਚ pretilachlor ਸਾਲਟ ਹੁੰਦਾ ਹੈ, ਸੱਠ ਐਮ ਐਲ ਪ੍ਰਤੀ ਕਨਾਲ ਅਤੇ ਪੰਜ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਛੇ ਤੋਂ ਸੱਤ ਕਿੱਲੋ ਰੇਤਾ ਦੇ ਵਿੱਚ ਰਲਾ ਕੇ ਖੜ੍ਹੇ ਪਾਣੀ ਦੇ ਛੱਟਾ ਦੇ ਦਿਓ। ਸ਼ਾਮ ਵੇਲੇ ਪਾਉਣ ਦੇ ਜ਼ਿਆਦਾ ਫਾਇਦੇ ਨੇ, ਕਿਉਂਕਿ ਸ਼ਾਮ ਵੇਲੇ ਪਾਣੀ ਘੱਟ ਉੱਡਦਾ ਅਤੇ ਜ਼ਿਆਦਾ ਟਾਈਮ ਖੜ੍ਹ ਜਾਂਦਾ ਅਤੇ ਜਿਹਦੇ ਨਾਲ ਨਦੀਨਾਂ 'ਤੇ ਜ਼ਿਆਦਾ ਵਧੀਆ ਕੰਟਰੋਲ ਹੋ ਜਾਂਦਾ। ਜੇ ਤੁਸੀਂ ਉਵੇਂ ਹੀ ਬੀਜਿਆ ਬੀਜ, ਸੁੱਕਾ ਹੀ, ਪੁੰਗਰਿਆ ਨਹੀਂ ਬੀਜਿਆ, ਮਤਲਬ ਚ ਛੇ ਤੋਂ ਸੱਤ ਘੰਟੇ ਭਿਉਂ ਕੇ ਬੀਜਿਆ, ਪੁੰਗਾਰਿਆ ਨਹੀਂ ਉਹਨੂੰ, ਫਿਰ ਤੁਸੀਂ ਇਹ ਜਿਹੜੇ ਦਿਨਾਂ ਦੀ ਤਿੰਨ ਦਿਨਾਂ ਤੋਂ ਬਜਾਏ ਤੁਸੀਂ ਚਾਰ ਤੋਂ ਪੰਜ ਦਿਨਾਂ ਦੀ 'ਤੇ ਲਿਜਾ ਸਕਦੇ ਜੋ। ਉਹਦੇ ਵਿੱਚ ਵੀ ਉਵੇਂ ਹੀ ਸੱਠ ਐਮ ਐਲ ਪ੍ਰਤੀ ਕਨਾਲ, ਛੇ ਛੇ ਤੋਂ ਸੱਤ ਕਿਲੋ ਰੇਤਾ ਵਿੱਚ ਅਤੇ ਪੰਜ ਸੌ ਗ੍ਰਾਮ ਪ੍ਰਤੀ ਏਕੜ ਸੌਫਟ ਸੈਂਤੀ ਪੁਆਇੰਟ ਪੰਜ ਪਰਸੈਂਟ। ਉਸ ਤੋਂ ਬਾਅਦ ਤੁਸੀਂ ਪਨੀਰੀ ਦੇ ਸੱਤ ਤੋਂ ਅੱਠ ਦਿਨਾਂ ਬਾਅਦ butachlor ਪੰਜਾਹ ਪਰਸੈਂਟ ਬਾਰਾਂ ਸੌ ਐਮ ਐਲ ਪ੍ਰਤੀ ਏਕੜ ਅਤੇ ਇੱਕ ਸੌ ਪੰਜਾਹ ਐਮ ਐਲ ਪ੍ਰਤੀ ਕਨਾਲ, ਛੇ ਤੋਂ ਸੱਤ ਕਿਲੋ ਰੇਤਾ 'ਚ ਉਸੇ ਤਰ੍ਹਾਂ ਹੀ ਰਲਾ ਕੇ ਤੁਸੀਂ ਪਨੀਰੀ ਵਿੱਚ ਪਾਣੀ ਭਰ ਕੇ ਅਤੇ ਛੱਟਾ ਦੇ ਦਿਓ। ਇਹ ਛੇ ਤੋਂ ਸੱਤ ਤੋਂ ਅੱਠ ਦਿਨਾਂ ਤੱਕ ਆਪਾਂ butachlor ਵਰਤ ਸਕਦੇ ਹਾਂ। butachlor ਆਪਾਂ ਫਿਰ ਪੰਦਰਾਂ ਤੋਂ ਵੀਹ ਦਿਨਾਂ 'ਤੇ ਆਪਾਂ ਨੋਮਨੀ ਗੋਲਡ ਦਸ ਐਸ ਸੀ ਸੌ ਐਮ ਐਲ ਪ੍ਰਤੀ ਏਕੜ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ ਜਾਂ ਫਿਰ ਬਾਰਾਂ ਤੋਂ ਪੰਦਰਾਂ ਐਮ ਐਲ ਪੰਦਰਾਂ ਤੋਂ ਵੀਹ ਲੀਟਰ ਪਾਣੀ ਵਿੱਚ ਘੋਲ ਕੇ ਕੱਟ ਵਾਲੀ ਨੋਜ਼ਲ ਨਾਲ ਆਪਾਂ ਸਪਰੇਅ ਕਰਕੇ ਨਦੀਨਾਂ 'ਤੇ ਕੰਟਰੋਲ ਕਰ ਸਕਦੇ ਹਾਂ। ਅਤੇ ਬਾਸਮਤੀ ਦੇ ਝੋਨੇ ਦੀਆਂ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਉਹਦੇ ਵਿੱਚ ਅਜੇ ਪਨੀਰੀ ਬੀਜਣ 'ਚ ਸਮਾਂ ਹੈ, ਕਿਉਂਕਿ ਪੱਚੀ ਤੋਂ ਬਾਅਦ ਬਾਅਦ ਹੀ ਪਨੀਰੀ ਦੀ ਆਪਾਂ ਬਿਜਾਈ ਸ਼ੁਰੂ ਕਰਨੀ, ਪੱਚੀ ਮਈ ਤੋਂ ਬਾਅਦ। ਅਤੇ ਇਸ ਵਾਸਤੇ ਜਿਹੜੇ ਪਹਿਲੋਂ ਦੱਸੇ ਹੋਏ ਤਰੀਕੇ ਆ ਉਹ ਵਰਤੋ। ਖੇਤ ਨੂੰ ਡਬਲ ਰੌਣੀ ਕਰ ਲਓ, ਵਾਹ ਲਓ, ਡਬਲ ਰੌਣੀ ਕਰ ਲਓ, ਨਦੀਨ ਉੱਗ ਜਾਣ ਫਿਰ ਵਾਹ ਦਿਓ, ਫਿਰ ਰੌਣੀ ਕਰ ਲਓ, ਕਿਉਂਕਿ ਆਪਾਂ ਨਦੀਨ ਤਾਂ ਇਹਨਾਂ ਨਦੀਨਨਾਸ਼ਕ ਨਾਲ ਆਪਾਂ ਕੰਟਰੋਲ ਕਰ ਲਾਂਗੇ, ਪਰ ਜਿਹੜੇ ਦੂਜੀਆਂ ਫਸਲਾਂ ਦੇ ਜਿੱਥੇ ਆਪਾਂ ਪਨੀਰੀ ਬੀਜਣੀ, ਉੱਥੇ ਆਪਾਂ ਪਿਛਲੇ ਸਾਲ ਕਿਹੜੀ ਵਰਾਇਟੀ ਬੀਜੀ ਸੀ, ਉਹਦੇ ਜਿਹੜਾ ਝੋਨਾ ਡਿੱਗਿਆ ਹੋਇਆ ਉਹ ਵੀ ਵਿੱਚ ਉੱਗੇਗਾ, ਜਾਂ ਬਾਸਮਤੀ ਜਿਹੜੀ ਉਹ ਵੀ ਵਿੱਚ ਉੱਗੇਗੀ, ਨਾਲ ਚੋਭਾ ਉੱਗੇਗਾ, ਜੰਗਲੀ ਝੋਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਾਂ ਫਿਰ ਕਿਸੇ ਵੀ ਦਵਾਈ ਨਾਲ ਕੰਟਰੋਲ ਨਹੀਂ ਕਰ ਸਕਦੇ। ਉਹਦਾ ਸਭ ਤੋਂ ਸਸਤਾ ਤੇ ਇਹੀ ਤਰੀਕਾ ਵੀ ਤੁਸੀਂ ਪਨੀਰੀ ਦਾ ਜਿਹੜਾ ਜਿੱਥੇ ਬੀਜਣੀ ਹੁੰਦਾ ਖੇਤ ਦੀ ਚੋਣ ਕਰਕੇ ਉਹਨੂੰ ਵਾਹ ਕੇ ਉਹਨੂੰ ਡਬਲ ਰੌਣੀ ਕਰਕੇ ਅਤੇ ਉਹਦੇ ਨਾਲ ਆਪਾਂ ਉਹ ਸਾਰਾ ਚੋਭੇ ਦਾ ਹੱਲ, ਰਲੇਵੇਂ ਦਾ ਹੱਲ ਸਾਰਾ ਕਰ ਸਕਦੇ ਹਾਂ। ਅਤੇ ਅਜੇ ਟਾਈਮ ਹੈਗਾ ਬਾਸਮਤੀ ਵਾਲਿਆਂ ਦੇ ਘੱਟ ਕਿਸਮਾਂ ਵਾਲਿਆਂ ਵਾਸਤੇ। ਅਤੇ ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਇਸੇ ਤਰ੍ਹਾਂ ਆਪਾਂ ਜੁੜਿਆ ਰਿਹਾ ਜੇ, ਆਪਾਂ ਹੋਰ ਵੀ ਵੀਡੀਓ ਕਰਦੇ ਰਹਾਂਗੇ। ਅਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਅਤੇ ਬਹੁਤ ਬਹੁਤ ਮਿਹਰਬਾਨੀ ਜੀ।